ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukhwinder Singh। ਅੱਜ ਤੁਹਾਨੂੰ ਉਹ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਜਸਵਿੰਦਰ ਬਰਾੜ ਜੀ, ਜਿਨ੍ਹਾਂ ਨੇ ਕਾਫੀ ਨਾਮ ਕਮਾਇਆ ਹੈ, ਜਿਨ੍ਹਾਂ ਦੇ ਅੰਦਰ ਐਕਟਿੰਗ ਦਾ ਕੀੜਾ। ਅੱਜ ਉਹਨਾਂ ਦੇ ਨਾਲ ਤੁਹਾਨੂੰ ਵਿਸ਼ੇਸ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਾਫੀ ਨਾਮ ਕਮਾਇਆ ਹੈ, ਕਾਫੀ ਆਪਣਾ ਚੈਨਲਾਂ ਦੇ ਵਿੱਚ ਵੀ ਤੁਸੀਂ ਆ ਚੁੱਕੇ ਜੇ, ਕੀ ਕਹਿਣਾ ਚਾਹੋਗੇ?
ਸਰ, ਮੇਰੇ ਅੰਦਰ ਇੱਕ ਬਹੁਤ ਹੀ ਵੱਡਾ ਇਹ ਕੀੜਾ ਵਾ ਐਕਟਿੰਗ ਦਾ ਤੇ ਕਲਾਕਾਰੀ ਦਾ ਕੀੜਾ ਏ। ਮੈਂ ਹਰ ਤਰ੍ਹਾਂ ਦੀ ਐਕਟਿੰਗ ਕਰਦਾ ਤੇ ਗਾਣਿਆਂ ਦੀ, ਗਾਣਿਆਂ ਦੇ ਵਿੱਚ ਸ਼ਰਾਬੀਆਂ ਦਾ ਰੋਲ ਕਰਨਾ, ਸ਼ਰਾਬੀਆਂ ਦੀ ਐਕਟਿੰਗ ਕਰਨੀ ਜਾਂ ਕਮੇਡੀ ਕਰਨੀ, ਇਹ ਮੇਰੇ ਅੰਦਰ ਬਹੁਤ ਹੀ ਬਚਪਨ ਤੋਂ ਹੀ ਕੀੜਾ ਹੈਗਾ ਸੀ, ਜਿਹੜਾ ਹੁਣ ਹੁਣ ਇਸ ਵਕਤ ਬਾਹਰ ਆਇਆ ਹੈ।
ਸਰ, ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਤੁਸੀਂ ਕਰ ਚੁੱਕੇ ਜੇ ਕੰਮ?
ਵੇਖੋ ਸਰ, ਪਹਿਲੇ ਨੰਬਰ ਤੇ ਤੇ ਮੈਂ ਗਰੀਬਾਂ ਦੇ ਸੰਜੇ ਦੱਤ ਜੀ, ਉਹਨਾਂ ਦੇ ਨਾਲ ਮੈਂ ਕੰਮ ਕੀਤਾ ਹੋਇਆ ਹੈ ਤੇ ਰਵੀ ਦੁੱਲਾ ਜੀ, ਕੈਂਡੀ ਸਾਹਿਬ, ਬਾਕੀ ਹੋਰ ਵੀ ਬੜੀਆਂ ਮਹਾਨ ਹਸਤੀਆਂ ਨੇ ਤੇ ਉਹਨਾਂ ਦੇ ਨਾਲ ਕਈਆਂ ਦੇ ਨਾਲ ਕਰਨ ਦੀ ਇੱਛਾ ਹੈਗੀ ਹੈ ਮੇਰੀ।
ਸਰ, ਜੇ ਗੱਲ ਕਰੀਏ ਤਾਂ ਕਮੇਡੀਅਨ ਦੇ ਵਿੱਚ ਕਿਹੜੇ ਤੁਹਾਨੂੰ ਆਪਣਾ ਸਭ ਤੋਂ ਫੇਮਸ ਆਪਣਾ ਲੱਗਦੇ ਆ?
ਦੇਖੋ, ਕਲਾਕਾਰ ਕਮੇਡੀਅਨ ਤੇ ਤਕਰੀਬਨ ਬਹੁਤ ਹੀ ਜ਼ਿਆਦਾ ਏ ਹੈਗੇ, ਸਾਰੇ ਚੰਗੇ, ਬਹੁਤ ਹੀ ਅੱਛੇ ਆ, ਲੇਕਿਨ ਮੈਂ ਗੁਰਪ੍ਰੀਤ ਸਿੰਘ ਘੁੱਗੀ ਦੇ ਨਾਲ ਕੰਮ ਕਰਨਾ ਚਾਹੁੰਦਾ ਵਾਂ। ਵੈਸੇ ਮੇਰੀ ਇਹ ਇੱਛਾ।
ਹੋਈ ਆ ਤੇ ਕਿ- ਉਹਨਾਂ ਵਿੱਚ ਤੁਸੀਂ ਕਿਹੜਾ ਕੰਮ ਕਰ ਰਹੇ ਜੀ?
ਦੇਖੋ ਜੀ, ਮੈਂ ਮੇਰੀ ਆਪਣੀ ਬੁਟੀਕ ਆ, ਮਲਹੋਤਰਾ ਬੁਟੀਕ। ਮੈਂ ਲੇਡੀਜ਼ ਐਂਡ ਜੈਂਟਸ ਕੰਮ ਕਰ ਰਿਹਾ ਤੇ ਬਾਕੀ ਕਾਫੀ ਰਿਸਪੌਂਸ ਮਿਲਦਾ ਉਸ ਕੰਮ ਤੋਂ ਵੀ, ਲੇਕਿਨ ਇਹ ਜਿਹੜਾ ਕੀੜਾ ਮੇਰਾ ਬਚਪਨ ਤੋਂ ਜਿਹੜਾ ਹੈ, ਇਹਦੇ ਵਿੱਚ ਮੈਨੂੰ ਜ਼ਿਆਦਾ ਸ਼ੌਂਕ ਹੈ। ਸ਼ੌਂਕ ਉਹਦਾ ਵੀ ਹੈ, ਸ਼ੌਂਕ ਇਹਦਾ ਵੀ ਹੈ।
ਸਰ, ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਵੇਖੋ, ਇਹੋ ਹੀ ਕਹਿਣਾ ਚਾਹੁੰਦਾ ਵਾਂ, ਵੱਧ ਚੜ੍ਹ ਕੇ ਆਪਣਾ ਕਾਮਯਾਬੀ ਕਰੋ, ਵੱਧ ਚੜ੍ਹ ਕੇ, ਮਤਲਬ ਕਿ ਅਸੀਂ ਦੇਖੋ ਜੀ, ਜਿੰਨੇ ਵੀ ਤੁਸੀਂ ਛੋਟੇ ਕਲਾਕਾਰ ਦੀ ਮਦਦ ਕਰ ਸਕਦੇ ਹੋ, ਫੋਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਵਰਗੇ ਛੋਟੇ ਕਲਾਕਾਰਾਂ ਨੂੰ ਗਾਂਹ ਬੁਲੰਦੀਆਂ ਤੱਕ ਪਹੁੰਚਾਓ ਤੇ ਅਸੀਂ ਵੀ ਮਤਲਬ ਕਿ ਦੇਸ਼ ਦਾ ਨਾਂ ਰੋਸ਼ਨ ਕਰੀਏ ਇਸ ਕੰਮ ਦੇ ਵਿੱਚ। ਜੇ ਇਸ ਕੰਮ ਦੇ ਵਿੱਚ ਸਾਡਾ ਅਸੀਂ ਪੈ ਗਏ ਹਾਂ ਤੇ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦੇਵੋ।
ਬਰਾੜ ਸਾਹਿਬ, ਜੇ ਗੱਲ ਕਰੀਏ ਤਾਂ ਕਾਫੀ ਤੁਸੀਂ ਆਪਣਾ ਜਿਹੜੇ ਕਲਾਕਾਰਾਂ ਦੀ ਐਕਟਿੰਗ ਕਰ ਰਹੇ ਜੀ, ਕਿ ਕਿਹੜੇ ਕਿਹੜੇ ਆਪਣਾ ਮੇਨ ਹੈ ਜਿਨ੍ਹਾਂ ਦੀ ਐਕਟਿੰਗ ਕਰ ਰਹੇ ਜੀ?
ਹਾਂਜੀ। ਐਕਟਿੰਗ ਦੇਖੋ, ਮੈਂ ਤਕਰੀਬਨ ਸਾਰੇ ਕਲਾਕਾਰਾਂ ਦੀ ਐਕਟਿੰਗ ਕਰ ਲੈਂਦਾ ਵਾਂ।
ਤੇ ਉਹਨਾਂ ਦੀ ਫਿਲਮਾਂ ਦੇ ਡਾਇਲੌਗ ਕਾਪੀ ਕਰਕੇ ਅੱਗੇ ਪਬਲਿਕ ਨੂੰ ਦਿਖਾਉਂਦਾ ਵਾਂ। ਪਬਲਿਕ ਕਾਫੀ ਜ਼ਿਆਦਾ ਸਹਿਯੋਗ ਦਿੰਦੀ ਆ ਮੈਨੂੰ, ਕਾਫੀ ਜ਼ਿਆਦਾ ਲਾਈਕ ਕਰਦੀ ਆ ਤੇ ਇਸ ਤਰ੍ਹਾਂ ਹੀ ਮੈਂ ਕਹਿੰਦਾ ਵੀ ਮੈਨੂੰ ਸਹਿਯੋਗ ਕਰਦੀ ਰਹੇ, ਲਾਈਕ ਕਰਦੀ ਰਹੇ ਤੇ ਮੈਂ ਵੱਧ ਚੜ੍ਹ ਕੇ ਨਾਂ ਰੋਸ਼ਨ ਕਰਾਂ।
ਸਤਿ ਸ਼੍ਰੀ ਅਕਾਲ। ਲਾਸਟ ਇਹ ਸਾਡੇ ਜਸਵਿੰਦਰ ਜੀ ਹੈ, ਜਿਨ੍ਹਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਦਿਓ। ਇਹਨਾਂ ਦੇ ਨਾਲ ਤੁਸੀਂ ਤਾਲਮੇਲ ਕਰਨਾ, ਸੰਪਰਕ ਕਰਨਾ ਅਠਾਨਵੇਂ ਇੱਕ ਅਠਤਾਲੀ ਤਰੇਹਠ ਨੌ ਅਠਾਰਾਂ, ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਜੋ। ਧੰਨਵਾਦ।
आओ ले चलूं तुम्हें मैं एक ऐसी जगह जहां सिर्फ तुम हो, मैं हूं और तन्हाई हो।
वाह, क्या बात है, आज बड़ा प्यार आ रहा है, हैं?
ये प्यार मुझे नहीं, ये उस खातून को आ रहा है जिसने तुम्हें व्हाट्सएप पे मैसेज किया है। कौन है ये लड़की?
ब, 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 बता रहा हूँ।
जल्दी बताओ वरना तुम्हें केले की तरह छील दूंगी।
देखो, लिफाफे को देखकर खत्म मजमून नहीं भापते।
क्या?
I mean don't जज a book by its cover. ये एक लड़की है जो बेचारी बड़ी तंगदस्ती में अपनी जिंदगी गुजार रही थी, तो मैंने उसे सबिया खान के बारे में बता दिया।
अब ये सबिया खान कौन है?
तुम सबिया खान के बारे में नहीं जानती? वही सबिया खान जो घर बैठे औरतों को जॉब प्रोवाइड करती है वर्क फ्रॉम होम की।
अच्छा, वो सबिया खान जो हाउस वाइफ को इंडिपेंडेंट होने में मदद करती हैं।
हाँ
और हाउस वाइफ महीने के तीस से पैंतीस हजार रुपए आसानी से कमा सकती हैं।
हाँ।
अच्छा,
और मैंने इनकी इंस्टा आईडी अपने पेज पे मेंशन कर दी है, चाहो तो इन्हें फॉलो कर लो। और ज्यादा डिटेल्स के लिए मैंने इनका व्हाट्सएप नंबर भी दे दिया है, उस पर पूछ सकती हो। <laughs>
<laughs> तो फिर
तो फिर मैंने इस लड़की को सबिया खान के बारे में बता दिया, तो आज ये अच्छा खासा कमा रही है बेचारी।
पर ये लड़की तुम्हें तन्हाई में क्यों बुला रही थी?
पार्टी देने, पार्टी देने,
पर ये कैसी पार्टी है जिसमें सिर्फ तुम हो और वो है?
ताकि लोगों की काली नजर ना पड़े उसके पैसे पे, वरना बेचारी फिर से तंगदस्ती में गुजारने लगेगी अपनी जिंदगी।
ठीक है ठीक है, बर्तन धोने के बाद धतूरे के पकौड़े बना देना।
ठीक है।
आओ ले चलूं तुम्हें मैं एक ऐसी जगह जहां सिर्फ तुम हो, मैं हूं और तन्हाई हो।
वाह, क्या।
हमारी दारू नहीं छूट रही है।
रोज पीते हो?
डेली पीता हूँ, तीन बार माता पिता को घर से निकाल दिया,
तो कहाँ गए माता पिता?
फिर वापस लेके आता हूँ, नशा उतरता है वापस लेके आता।
शराब रोज पीते हो?
हाँ, अभी भी पी रखी है।
क्यों पीते हो? बेटा मन को मनाओ।
छोड़ो भैया छोड़ो,
मन को क्या करोगे?
मनाना है, नहीं मानता।
मनाना है।
है कौन वो लड़के?
पाकिट मार है, एरिया में शायद नए आए।
पता लगाओ। बैठते कहाँ वो शाणे लोग?
ਇੱਥੋਂ ਦਸ ਦਸ ਕੋਹ ਦੂਰ ਲੋਕੀ ਆਪਣੇ ਘਰਾਂ 'ਚ ਬੈਠੇ ਜਗੀਰੇ ਜੱਟ ਦਾ ਨਾਂ ਜਪਦੇ। ਓਏ, ਮਾਵਾਂ ਸ਼ਹਿ ਕੇ ਆਪਣੇ ਪੁੱਤਾਂ ਨੂੰ ਮੱਤਾਂ ਦਿੰਦੀਆਂ ਨੇ ਕਿ ਮੇਰੇ ਮੱਥੇ ਨਾ ਲੱਗਣ।
ਮੇਰੀ ਮੇਰੀ ਤਾਂ ਅੱਖ ਫਰ ਕੇ ਨਾ ਤੇ ਚੋਬਰਾਂ ਦੇ ਦਿਲ ਡੋਲ ਜਾਂਦੇ ਨੇ ਬੈਰੀਆ।
मुझे चोरी का माल चाहिए।
कहीं तो पुलिस का आदमी तो नहीं है?
ਬੰਦਾ ਗੁੱਡ ਹੈ, ਦਿਲ ਕਾ ਸ਼ੁੱਧ ਹੈ, ਐਕਸ਼ਨ ਹੀਰੋ, ਨਾਮ ਰੋਬਿਨ ਹੁੱਡ। ਬਾਹਰ ਨਿਕਲੋ ਵੱਡੇ ਬਦਮਾਸ਼ੋ, ਮਾਰ ਤੇਰੇ ਸਿਰ ਤੇ ਮੌਤ ਬਣ ਕੇ ਆਏ। ਬਾਹਰ ਨਿਕਲ। ਓਏ।